ਅੱਜ ਸਾਡੇ ਨਾਲ ਮਨੀ ਸਿੰਘ ਕੰਗ ਬੈਠਾ ਤੇ ਇਹਨੇ ਸਾਨੂੰ ਦੱਸਣਾ ਆ, ਮੂਹਰਲੀ ਵੀਕ ਇਹਦਾ ਬਹੁਤ ਵੱਡਾ ਚੈਲੰਜ ਆ। ਤੁਸੀਂ ਸਾਨੂੰ ਮਾੜਾ ਜਿਹਾ ਦੱਸੋ ਕਿ ਮੂਹਰਲੇ ਫਰਾਈਡੇ ਤੁਹਾਡਾ ਕੀ ਚੈਲੰਜ ਸ਼ੁਰੂ ਹੋਣਾ?
ਓਕੇ, thank you ਤੁਹਾਡਾ ਬਹੁਤ ਬਹੁਤ ਸਾਨੂੰ interview ਕਰਨ ਨੂੰ। ਅਗਲੇ ਫਰਾਈਡੇ ਮੈਂ 24 ਘੰਟੇ ਐਕਸਰਸਾਈਜ਼ ਬਾਈਕ ਤੇ ਬਹਿ ਕੇ ਐਕਸਰਸਾਈਜ਼ ਬਾਈਕ ਲਗਾਤਾਰ ਚਲਾਉਣਾ ਐਂਡ ਕੋਈ ਰੁਕ ਨਹੀਂ ਸਕਦਾ, ਨਾ ਉੱਤਰ ਸਕਦਾ, ਨਾ ਕੋਈ ਰੈਸਟ ਕਰ ਸਕਦਾ, ਨਾ ਟੋਇਲਟ ਜਾ ਸਕਦਾ। 24 ਘੰਟੇ ਲਗਾਤਾਰ ਸਾਈਕਲ ਚਲਾਉਣਾ।
24 ਘੰਟੇ ਇੱਕ ਜਗ੍ਹਾ ਸਾਈਕਲ ਚਲਾਉਣਾ, ਇਹ ਕੋਈ ਸੌਖਾ ਕੰਮ ਨਹੀਂ। ਤੁਸੀਂ ਕੀ ਟ੍ਰੇਨਿੰਗ ਕੀਤੀ ਹੈ ਇਸ ਲਈ?
ਲਾਈਫ ਵੀ ਨਹੀਂ ਕੋਈ ਸੌਖੀ ਹੈਗੀ। ਜੇ ਤੁਸੀਂ ਆਪਣਾ ਧਿਆਨ ਧਰੋ ਐਂਡ ਜੇ ਤੁਸੀਂ ਆਪਣੀ ਅੰਦਰਲੀ ਜੋ ਐਨਰਜੀ ਆ ਇਹ ਬਾਹਰ ਲਿਆਉਂਗੇ, ਐਂਡ ਮੇਰੇ ਸਮਝ ਦੇ ਵਿੱਚ ਇਹੀ ਆ ਕਿ ਮਨੁੱਖ ਜੋ ਮਰਜ਼ੀ ਕਰ ਸਕਦਾ, ਕੋਈ ਚੀਜ਼ ਇੰਪੋਸੀਬਲ ਨਹੀਂ ਹੈਗੀ। ਸਿਰਫ ਸਾਡਾ ਕਈ ਵਾਰੀ ਮਨ ਦੇ ਵਿੱਚ ਸੋਚ ਆ ਜਾਂਦਾ ਜਿਹੜਾ ਸਾਨੂੰ ਕਹਿੰਦਾ ਕਿ ਤੁਸੀਂ ਇਹ ਕਰ ਨਹੀਂ ਸਕਦੇ, ਫਿਰ ਉਸ ਸੋਚ ਦੇ ਵਿੱਚ ਅਸੀਂ ਹਾਰ ਜਾਂਦੇ ਹਾਂ, ਤਾਂ ਕਰਕੇ ਅਸੀਂ ਗਾਂਹ ਨਹੀਂ ਜਾਂਦੇ। ਠੀਕ ਆ, ਇਹ ਚੈਲੰਜ ਬਹੁਤ ਜ਼ਿਆਦਾ ਔਖਾ, ਨੋਰਮਲੀ ਇੱਦਾਂ ਦਾ ਚੈਲੰਜ ਕੋਈ ਨਹੀਂ ਕਰਦਾ, ਪਰ ਮੇਰੇ ਹਿਸਾਬ ਨਾਲ ਸਾਡੀ ਪਾਵਰ ਦੀ ਲਿਮਿਟ ਕੋਈ ਹੈ ਨਹੀਂ ਗੀ। ਸੋ ਜੇ ਮੈਂ ਸਕਸੈਸਫੁਲ ਵੀ ਹੋ ਗਿਆ, ਫਿਰ ਵੀ ਮੈਂ ਪੂਰੀ ਆਪਣੀ ਐਨਰਜੀ ਨਹੀਂ ਵਰਤੀ, ਸਿਰਫ ਥੋੜ੍ਹੀ ਜਿਹੀ ਦੇ ਨਾਲ ਇਹ ਹੋ ਸਕਦਾ। ਇਹ ਵਿਸ਼ਵਾਸ ਸਾਨੂੰ ਮਿਲਦਾ ਸਾਡੇ ਧਰਮ ਤੋਂ, ਸਾਡੇ ਸਿੱਖਿਆ ਤੋਂ, ਐਂਡ ਮਨੁੱਖ ਦੇ ਹੱਥ ਜੋ ਮਰਜ਼ੀ ਬਣ ਸਕਦਾ, ਜੋ ਮਰਜ਼ੀ ਕਰ ਸਕਦਾ। ਸੋ ਫਿਜ਼ੀਕਲੀ ਤਾਂ ਚੈਲੰਜ ਹੋਣਾ ਹੀ ਆ, ਪੈਰ ਦੁਖਣੇ ਆ, ਲੱਤਾਂ ਦੁਖਣੀਆਂ, ਗੋਡੇ ਦੁਖਣੇ ਆ, ਲੱਕ ਦੁਖਣਾ, ਪਰ ਇਹ ਧਿਆਨ ਦੇ ਵਿੱਚ ਪਹਿਲਾਂ ਹੀ ਅਸੀਂ ਲਿਆਂਦਾ ਕਿ ਇਹ ਦੁਖਣਾ ਹੀ ਦੁਖਣਾ, ਇਹ ਦੁੱਖ ਹੋਣਾ ਹੀ ਹੋਣਾ। ਸੋ ਇਹਨਾਂ ਨੂੰ ਕਿੱਦਾਂ ਅਸੀਂ ਫੇਸ ਕਰਨਾ, ਕੀ ਅਸੀਂ ਉਸ ਵੇਲੇ ਸੋਚਣਾ, ਕਿੱਦਾਂ ਇਹਨਾਂ ਨੂੰ ਅਸੀਂ ਠਾਲਣਾ ਐਂਡ ਅੱਗੇ ਵਧਣਾ, ਇਹ ਸੋਚਾਂ ਵਿੱਚ ਵਿਚਾਰ ਮਨ ਦੇ ਵਿੱਚ ਚੱਲਦੀਆਂ। ਐਂਡ ਬਾਕੀ ਵਾਹਿਗੁਰੂ ਦੀ ਕਿਰਪਾ, ਮਿਹਰ, ਹੱਥ, ਉਹ ਸਾਰਾ ਕੁਛ ਹੈਗਾ ਮਨੁੱਖ। ਐਂਡ ਉਹ ਰਿਅਲਾਈਜ਼ ਜੇ ਅਸੀਂ ਕਰੂੰਗੇ ਫਿਰ ਜ਼ਿਆਦੇ ਇੰਨਾ ਵੱਡਾ ਚੈਲੰਜ ਵੀ ਨਹੀਂ ਹੈਗਾ ਜੇ ਸੋਚੀਏ।
ਹਾਂਜੀ, ਤੁਸੀਂ ਇਹ ਚੈਲੰਜ ਕਰਦੇ ਆ ਤੇ ਫਿਜ਼ੀਕਲੀ, ਮੈਂਟਲੀ ਚੈਲੰਜ ਤਾਂ ਹੋਣਾ, ਪਰ ਤੁਸੀਂ ਕਿਸੇ ਵਜ੍ਹਾ ਲਈ ਕਰਦੇ। ਤੁਸੀਂ ਥੋੜਾ ਸਾਨੂੰ ਦੱਸੋ ਕਿ ਕਿਹੜੇ ਕਿਹੜੇ ਤੁਸੀਂ ਚੈਰਿਟੀ ਲਈ ਕਰਦੇ, ਕਿਉਂ ਕਰਦੇ ਆ ਉਸ ਚੈਰਿਟੀ?
ਓਕੇ, ਹਾਂ, ਮੇਰੇ ਹਿਸਾਬ ਨਾਲ ਜਿੱਦਾਂ ਮੇਰੀ ਲਾਈਫ ਦੇ ਵਿੱਚ ਫੰਡਰੇਜ਼ਿੰਗ ਤਕਰੀਬਨ 8-9 ਸਾਲ ਪਹਿਲਾਂ ਆਈ ਐਂਡ ਅਸੀਂ ਬਰਮਿੰਘਮ ਚਿਲਡਰਨਸ ਹਸਪੀਟਲ, ਹੋਰ ਵੀ ਕਈ ਚੈਰਿਟੀਆਂ ਲਈ ਚੈਲੰਜਸ ਵੀ ਕੀਤੇ ਆ, ਸਮੋਸਾ ਸੈਟਰਡੇ ਵੀ ਅਸੀਂ ਕਰਦੇ ਆ। ਐਂਡ ਡਿਮੈਂਸ਼ੀਆ UK ਇੱਕ ਚੈਰਿਟੀ ਆ ਜਿਹੜੀ ਉਹਨਾਂ ਲੋਕਾਂ, ਉਹਨਾਂ ਫੈਮਲੀਆਂ ਜਿਨ੍ਹਾਂ ਦੇ ਵਿੱਚ ਡਿਮੈਂਸ਼ੀਆ ਦਾ ਕੋਈ ਪਰਿਵਾਰ ਦੇ ਵਿੱਚ ਮੈਂਬਰ ਆ। ਡਿਮੈਂਸ਼ੀਆ 200 ਤਰ੍ਹਾਂ ਦੀਆਂ, ਇਸ ਟਾਈਮ ਤੇ 1 ਮਿਲੀਅਨ, 10 ਲੱਖ ਬੰਦਾ ਇਸੇ ਹੀ ਮੁਲਕ ਦੇ ਵਿੱਚ ਡਿਮੈਂਸ਼ੀਆ ਦੇ ਨਾਲ ਰਹਿ ਰਿਹਾ। ਐਂਡ ਇਹ ਕੋਈ ਸਿਰਫ ਇਹ ਨਹੀਂ ਹੈਗਾ ਕਿ ਕੋਈ ਬਜ਼ੁਰਗ ਆ ਜਾਂ ਉਹਨੂੰ ਚੇਤਾ ਭੁੱਲਦਾ, ਇਹ ਐਕਚੁਅਲ ਕੰਡੀਸ਼ਨ ਆ, ਇਹ ਇਲਨੈਸ ਆ ਔਰ ਇਹਦੀ ਟਰੀਟਮੈਂਟ ਉੱਦਾਂ ਹੀ ਚੱਲਣੀ ਚਾਹੀਦੀ ਆ ਜਿੱਦਾਂ ਹੋਰ ਕੋਈ ਇਲਨੈਸ ਹੋਵੇ। ਸੋ ਡਿਮੈਂਸ਼ੀਆ UK ਨਰਸਾਂ ਨੂੰ ਇੰਪਲੋਈ ਕਰਦੀ ਆ, ਫਿਰ ਨਰਸਾਂ ਨੂੰ ਉਹ ਪ੍ਰੋਪਰ ਸਪੈਸ਼ਲਿਸਟ ਟ੍ਰੇਨਿੰਗ ਦਿੰਦੀ ਆ ਇਸ ਸਬਜੈਕਟ ਦੇ ਵਿੱਚ, ਐਂਡ ਫਿਰ ਫ੍ਰੀ ਉਹ ਨਰਸਾਂ ਉਹ ਫੈਮਲੀਆਂ ਲਈ ਅਵੇਲੇਬਲ ਹੁੰਦੀਆਂ, ਭਾਵੇਂ ਹੌਟਲਾਈਨ ਤੇ, ਭਾਵੇਂ ਆਪ ਆਉਂਦੀਆਂ ਘਰਾਂ ਦੇ ਵਿੱਚ, ਕਲੀਨਿਕਾਂ ਦੇ ਵਿੱਚ, ਹੋਮਾਂ ਦੇ ਵਿੱਚ। ਐਂਡ ਥੋੜ੍ਹਾ ਜਿਹਾ ਪ੍ਰੈਸ਼ਰ, ਜਿਹੜਾ ਬੋਝ ਪਰਿਵਾਰ ਤੇ ਪਿਆ ਹੁੰਦਾ, ਉਹ ਥੋੜ੍ਹਾ ਜਿਹਾ ਲੱਥ ਜਾਂਦਾ। ਸੋ ਇਸ ਟਾਈਮ ਤੇ ਡਿਮੈਂਸ਼ੀਆ UK ਕੋਲ 500 ਨਰਸਾਂ ਨੀਅਰਲੀ ਹੋ ਗਈਆਂ। ਉਹਨਾਂ ਦਾ ਏਮ ਆ ਕਿ 2030 ਤੱਕ 1000 ਨਰਸਾਂ ਹੋ ਜਾਵੇ, ਪਰ 1000 ਨਰਸਾਂ ਵੀ ਹਾਲੇ ਵੀ ਕਮ ਆ, ਸਾਨੂੰ ਹੋਰ ਚਾਹੀਦੀਆਂ ਵੀ, ਕਿਉਂਕਿ ਹਰ 3 ਮਿੰਟ ਕੋਈ ਨਵਾਂ ਡਾਇਗਨੋਸਿਸ ਆਉਂਦਾ। ਦੋ ਫੈਮਲੀਆਂ ਦੇ ਵਿੱਚੋਂ ਇੱਕ ਫੈਮਿਲੀ ਦੇ ਪਰਿਵਾਰ ਦੇ ਵਿੱਚ ਕਿਸੇ ਨਾ ਕਿਤੇ ਤੁਹਾਡਾ ਜੀ ਹੋਣਾ ਜਿਹਨਾਂ ਨੂੰ ਡਿਮੈਂਸ਼ੀਆ ਹੋਇਆ ਹੋਊਗਾ ਜਾਂ ਹੋਣਾ। ਇੰਨਾ ਇਹ ਫੈਲਿਆ। UK ਦੇ ਵਿੱਚ ਸਾਰਿਆਂ ਤੋਂ ਜ਼ਿਆਦੀਆਂ ਮੌਤਾਂ ਡਿਮੈਂਸ਼ੀਆ ਦੇ ਨਾਲ ਹੁੰਦੀਆਂ, 75,000 ਸਾਲ ਦੇ ਵਿੱਚ। ਸੋ ਮੇਰੇ ਹਿਸਾਬ ਨਾਲ ਇਹ ਤਾਂ ਸਾਡਾ ਇੱਕ ਕਿਸਮ ਦੀ ਡਿਊਟੀ ਆ ਕਿ ਜੇ ਕੋਈ ਪਰਿਵਾਰ ਨੂੰ ਅਸੀਂ ਹੈਲਪ ਕਰ ਸਕਦੇ ਹਾਂ ਜਾਂ ਮਦਦ ਕਰ ਸਕਦੇ ਹਾਂ ਤਾਂ ਅਸੀਂ ਕਰੀਏ।
ਤੇ ਤੁਸੀਂ ਸਾਨੂੰ ਦੱਸੋ, ਜੇ ਕਿਸੇ ਨੇ ਤੁਹਾਡੇ ਚੈਲੰਜ ਨੂੰ ਡੋਨੇਸ਼ਨ ਪਾਉਣੀ ਹੈ, ਕਿੱਦਾਂ ਪਾ ਸਕਦੇ ਆ?
ਹਾਂ, ਮੇਰਾ ਪੇਜ ਜਸਟ ਗਿਵਿੰਗ ਤੇ ਖੁੱਲ੍ਹਾ। ਜਸਟ ਗਿਵਿੰਗ ਤੇ ਜਾ ਕੇ /mkang ਪਾ ਕੇ ਤੁਸੀਂ ਪੇਜ ਖੋਲ੍ਹ ਸਕਦੇ ਆ। ਜਿਹੜੇ ਸੋਸ਼ਲ ਮੀਡੀਆ ਤੇ ਮੈਨੂੰ ਫੋਲੋ ਕਰਦੇ ਆ, ਉਹ ਲਿੰਕ ਸਾਡੀ ਪ੍ਰੋਫਾਈਲ ਤੇ ਵੀ ਪਾਇਆ ਗਿਆ। ਉੱਥੇ ਆਨਲਾਈਨ ਤੁਸੀਂ ਡੋਨੇਸ਼ਨ ਕਰ ਸਕਦੇ ਆ, ਜਿੱਦਾਂ ਥੋੜ੍ਹੀ ਤੋਂ ਥੋੜ੍ਹੀ, ਜ਼ਿਆਦਾ ਤੋਂ ਜ਼ਿਆਦਾ, ਤੁਹਾਡੀ ਜਿੱਦਾਂ ਦੀ ਇੱਛਾ। ਐਂਡ ਆਲਸੋ ਉਸ ਦਿਨ ਜਦੋਂ ਅਸੀਂ ਕਰਨਾ ਚੈਲੰਜ, ਉਦੋਂ ਵੀ ਕਾਰਡ ਰਾਹੀਂ ਜਾਂ ਕੈਸ਼ ਰਾਹੀਂ ਡੋਨੇਸ਼ਨ ਦੇ ਸਕਦੇ ਆ। ਸੋ ਜਿੰਨੇ ਵੀ ਹਿੱਸਾ ਪਾ ਸਕਦੇ ਆ, ਚੰਗੇ ਪਾਸੇ ਲੱਗੂਗਾ।
ਇਹ ਕੋਈ ਰਿਸਰਚ ਕੰਪਨੀ ਨਹੀਂ ਹੈਗੀ, ਇਹ ਹੈਗੀ ਆ ਇਨਸਾਨਾਂ ਦੀ ਮਦਦ ਕਰਨ ਜਿਹੜੇ ਹੁਣ ਇਸ ਟਾਈਮ 'ਤੇ ਇਸ ਦੁੱਖ ਦੇ ਨਾਲ ਆਪਣੀਆਂ ਘੜੀਆਂ ਗੁਜ਼ਾਰਦੇ ਆ, ਉਹਨਾਂ ਥੋੜ੍ਹਾ ਜਿਹਾ ਆਸਾਨ ਲਿਆਉਣ ਨੂੰ। ਸੋ ਪਲੀਜ਼ ਮੇਰੀ ਤਾਂ ਇਹੀ ਬੇਨਤੀ ਆ ਕਿ ਅਸੀਂ ਰਲ ਮਿਲ ਕੇ ਜੋ ਮਰਜ਼ੀ ਕਰ ਸਕਦੇ, ਇਕੱਲਾ ਬੰਦਾ ਨਹੀਂ ਕਰ ਸਕਦਾ। ਠੀਕ ਆ ਮੈਂ ਚੈਲੰਜ ਕਰਦਾ, ਠੀਕ ਆ ਮੈਂ ਦੌੜਦਾ ਜਾਂ ਤੁਰਦਾ, ਪਰ ਇਹ ਜ਼ਰੂਰੀ ਆ ਕਿ ਅਸੀਂ ਇਕੱਠੇ ਹੋ ਕੇ ਰੰਗ ਰੂਪ ਨੂੰ ਤਿਆਗ ਕੇ ਜਿਹੜੀ ਅੰਦਰਲੀ ਐਨਰਜੀ ਉਹਦੇ 'ਤੇ ਫੋਕਸ ਕਰੀਏ। ਨਾਲੇ ਅੰਦਰਲੀ ਐਨਰਜੀ ਤਾਂ ਇਹੀ ਮੰਗਦੀ ਆ ਕਿ ਜੇ ਮੈਨੂੰ ਸ਼ਾਂਤੀ ਆ ਕਿ ਅਗਲਿਆਂ ਨੂੰ ਵੀ ਸ਼ਾਂਤੀ ਮਿਲੇ।
Thank you very much and ਤੁਹਾਨੂੰ ਬਹੁਤ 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 ਗੁੱਡ ਲੱਕ।
ਹੂੰ।